ਸੋ ਰਾਜੀਵ ਲੌਂਗੋਵਾਲ ਅਕਾਰਡ 'ਚ ਧਾਰਾ 14 ਜੋੜ ਕੇ ਇਹਨਾਂ ਨੇ ਉਹ ਜੋ ਇੱਕ ਬਦਮਾਸ਼ੀ ਕੀਤੀ ਹੈਗੀ ਹੈ, ਜੋ ਸ਼ੈਤਾਨੀ ਕੀਤੀ ਹੈ, ਜੋ ਵਾਜਬੀਅਤ ਬਖਸ਼ੀ ਹੈ, ਜੋ ਇੱਕ ਲੈਜਿਟਮੇਸੀ ਬਖਸ਼ੀ ਹੈਗੀ ਹੈ ਆਪਣੇ ਕਾਰਨਾਮਿਆਂ ਨੂੰ, ਉਹ ਇੱਕ ਹੋਰ ਜਿਹੜਾ ਧੱਕਾ ਸੀਗਾ, ਉਹ ਪੰਜਾਬ ਨਾਲ ਕੀਤਾ ਗਿਆ ਧਾਰਾ 14 ਨਾਲ। ਧਾਰਾ 14 ਜੋੜ ਕੇ ਰਾਜੀਵ ਲੌਂਗੋਵਾਲ ਅਕਾਰਡ ਤੱਕ। ਉਹਦੇ 'ਚ ਵੀ ਜੇ ਆਪਾਂ ਦੇਖਿਆ ਜਾਵੇ, ਹਾਲਾਂਕਿ ਬਹੁਤੇ ਲੋਕ ਇਸ ਗੱਲ ਨੂੰ ਇੰਪੋਰਟੈਂਸ ਨਹੀਂ ਦਿੰਦੇ ਹੈਗੇ ਆ ਕਿ ਰਾਜੀਵ ਲੌਂਗੋਵਾਲ ਅਕਾਰਡ ਦੀ ਜਿਹੜੀ ਸੰਵਿਧਾਨਕ ਵੈਧਤਾ ਹੈਗੀ ਹੈ, ਉਹ ਵੀ ਠੀਕ ਨਹੀਂ ਹੈਗੀ ਹੈ, ਕਿਉਂਕਿ ਇੱਕ ਪਾਸੇ ਸਟੇਟ ਦਾ ਹੈੱਡ ਹੈਗਾ, ਦੂਜੇ ਪਾਸੇ ਇੱਕ ਪਾਰਟੀ ਦਾ ਹੈੱਡ ਹੈਗਾ, ਦੋਹਾਂ ਵਿਚਕਾਰ ਸਮਝੌਤਾ ਜਿਹੜਾ ਹੈਗਾ ਹੈ, ਉਹ ਮਤਲਬ ਉਹਨੂੰ ਵੈਲਿਡ ਨਹੀਂ ਮੰਨਿਆ ਜਾ ਸਕਦਾ ਹੈਗਾ। ਔਰ ਦੂਜੀ ਗੱਲ ਹੈ, ਇਹ ਸਮਝੌਤੇ ਜਦੋਂ ਹੁੰਦੇ ਨੇ ਤਾਂ ਉਹਦੇ 'ਚ ਮੱਦ ਹੁੰਦੀ ਹੈ ਕਿ ਜੇਕਰ ਇੱਕ ਪਾਰਟੀ ਇੱਕ ਸਮਝੌਤਾ ਤੋੜ ਦੇਵੇ ਤਾਂ ਸਮਝੌਤਾ ਇਨਵੈਲਿਡ ਹੋ ਜਾਂਦਾ। ਸੋ ਜਿਹੜੀ ਗੱਲ ਹੁਣ ਹੋ ਰਹੀ ਹੈ ਰਾਜੀਵ ਲੌਂਗੋਵਾਲ ਅਕਾਰਡ ਦੇ ਬੇਸ ਤੇ ਨਹਿਰ ਬਣਨੀ, ਨਹਿਰ ਬਣਨੀ, ਜਦੋਂ ਤੁਸੀਂ ਪਹਿਲੀ ਤਰੀਕ ਨੂੰ ਚੰਡੀਗੜ੍ਹ ਪੰਜਾਬ ਨੂੰ ਨਹੀਂ ਦਿੱਤਾ ਤਾਂ ਤੁਹਾਡਾ ਸਮਝੌਤਾ ਨਲ ਐਂਡ ਵਾਇਡ ਹੈ, ਖਤਮ ਹੋ ਗਿਆ ਤੁਹਾਡਾ ਸਮਝੌਤਾ। ਤੁਹਾਨੂੰ ਕੋਈ ਰਾਈਟ ਨਹੀਂ ਪੰਜਾਬ ਦੇ ਪਾਣੀ ਦਾ SYL ਦੀ ਗੱਲ ਕਰਨ ਦਾ ਹੈਗਾ। ਇੱਕ ਪੁਆਇੰਟ ਹੈ ਕਿ ਜਿਹੜਾ ਆਪਾਂ ਉਠਾਉਣਾ ਚਾਹੀਦਾ ਹੈਗਾ ਹੈ ਕਿ ਇੱਕ ਸਮਝੌਤਾ ਪਹਿਲੀ ਗੱਲ ਹੈ ਵੈਲਿਡ ਨਹੀਂ ਸੀਗਾ। ਨੰਬਰ 2, ਤੁਸੀਂ ਉਹਦੀ ਵੈਲਿਡਿਟੀ ਖਤਮ ਕਰ ਦਿੱਤੀ ਜਦੋਂ ਤੁਸੀਂ ਆਪ ਖੁਦ ਉਹਦੀ ਜਿਹੜੀ ਇੱਕ ਇੰਪੋਰਟੈਂਟ ਮੱਦ ਸੀਗੀ ਚੰਡੀਗੜ੍ਹ ਪੰਜਾਬ ਨੂੰ ਸੌਂਪਣ ਦੀ, ਉਹਦੀ ਲਾਗੂ ਨਹੀਂ ਕੀਤੀ ਹੈਗੀ ਹੈ। ਜਿਹੜੀ ਲੜਾਈ ਹੈ SYL ਦੀ, ਇਕੱਲੇ ਪਾਣੀ ਦੀ ਨਹੀਂ, ਸਾਡੀ ਜੀਣ ਮਰਨ ਦੀ ਲੜਾਈ ਹੈ, ਪੰਜਾਬ ਦੀ ਜ਼ਿੰਦਗੀ ਦੀ ਲੜਾਈ ਹੈ, ਜੀਣ ਮਰਨ ਦੀ ਲੜਾਈ ਹੈਗੀ, ਸਾਡੇ ਪ੍ਰਵਾਸ ਦੀ ਲੜਾਈ ਹੈਗੀ ਹੈ, ਸਾਡੀ ਹਿਜਰਤ ਦੀ ਲੜਾਈ ਹੈਗੀ ਹੈ। ਅਸੀਂ ਮਰ ਜਾਵਾਂਗੇ। ਇਕੱਲਾ ਖੇਤੀ ਦਾ ਪਾਣੀ, ਪੀਣ ਵਾਲਾ ਪਾਣੀ ਮੁੱਕਣ ਜਾ ਰਿਹਾ 15, 18 ਸਾਲਾਂ ਤੱਕ। ਸਾਡੇ ਕੋਲ ਰਸਤਾ ਹੀ ਕੋਈ ਨਹੀਂ ਬਗੈਰ ਲੜਨ ਤੋਂ। ਉਹ ਲੜਾਈ ਕਾਨੂੰਨੀ ਵੀ ਹੋ ਸਕਦੀ ਹੈ, ਉਹ ਲੜਾਈ ਮਾਸ ਮੂਵਮੈਂਟ ਦੀ ਫਾਰਮ 'ਚ ਵੀ ਹੋ ਸਕਦੀ ਹੈ। ਸੋ ਮੇਰੇ ਕੋਲ ਦੋ ਤਿੰਨ ਸੁਜੈਸ਼ਨ ਨੇ ਜਿਹੜੇ ਮੈਂ ਦੇਣਾ ਚਾਹੁੰਦਾ, ਬਾਕੀ ਮੈਂ ਸਾਰਾ ਕੱਟ ਸ਼ਾਰਟ ਕਰਨ ਲੱਗਿਆ। ਦੇਖੋ, 48 ਵਿੱਚ ਨਾ ਜਦੋਂ ਰਾਜਾਂ ਦਾ ਪੁਨਰਗਠਨ ਹੋਇਆ, ਹਿੰਦੁਸਤਾਨ ਬਣਿਆ, ਤਾਂ ਪੈਪਸੂ ਨੇ ਪੰਜਾਬ ਨਾਲ ਸਮਝੌਤਾ ਰੀਨਿਊ ਕੀਤਾ ਸਰ, ਔਰ ਪੈਪਸੂ 56 ਤੱਕ ਪੰਜਾਬ ਨੂੰ ਪੈਸੇ ਦਿੰਦਾ ਰਿਹਾ। ਬੀਕਾਨੇਰ ਨੇ ਪੰਜਾਬ ਨਾਲ ਸਮਝੌਤਾ ਰੀਨਿਊ ਨਹੀਂ ਕੀਤਾ। ਪਾਣੀ ਹੁਣ ਤੱਕ ਜਾ ਰਿਹਾ ਹੈਗਾ ਹੈ। ਕਾਨੂੰਨੀ ਤੌਰ ਤੇ, ਸੰਵਿਧਾਨਕ ਤੌਰ ਤੇ ਉਹ ਕਮਜ਼ੋਰ ਹਾਲਤ ਵਿੱਚ ਹੈ ਬੀਕਾਨੇਰ ਜਾਂ ਰਾਜਸਥਾਨ। ਪੰਜਾਬ ਨੂੰ ਜੇ, ਮੈਂ ਨਹੀਂ ਕਹਿੰਦਾ, ਥੋੜ੍ਹਾ ਰੈਡੀਕਲ ਤਰੀਕਾ ਹੈਗਾ, ਥੋੜ੍ਹਾ ਮਿਲੀਟੈਂਟ ਤਰੀਕਾ ਹੈਗਾ, ਪੰਜਾਬ ਨੂੰ ਬੀਕਾਨੇਰ ਦਾ ਪਾਣੀ ਬੰਦ ਕਰ ਦੇਣਾ ਚਾਹੀਦਾ। ਔਰ ਰਾਜਸਥਾਨ ਜਾਊਗਾ ਸੁਪਰੀਮ ਕੋਰਟ 'ਚ, ਫਿਰ ਰਾਜਸਥਾਨ ਨੂੰ ਪੁੱਛਾਂਗੇ, ਫਿਰ ਸਰਕਾਰ ਨੂੰ ਪੁੱਛਾਂਗੇ, ਫਿਰ ਸੁਪਰੀਮ ਕੋਰਟ ਨੂੰ ਪੁੱਛਾਂਗੇ ਕਿ ਇਹਦਾ ਸਮਝੌਤਾ ਸੀਗਾ, ਇਹ ਇਹਨਾਂ ਨੇ ਰੀਨਿਊ ਨਹੀਂ ਕੀਤਾ ਹੈਗਾ, ਸਾਡਾ ਪਾਣੀ ਹੈਗਾ। ਫਿਰ ਮੁੜ ਕੇ ਪੰਜਾਬ ਦੇ ਪਾਣੀ ਦਾ ਹੱਕ, ਰਿਪੇਰੀਅਨ ਰਾਈਟ ਤੇ ਸੰਵਿਧਾਨ ਦੀ ਗੱਲ ਮੁੜ ਕੇ ਚੱਲ ਸਕਦੀ ਹੈਗੀ। This is one radical way, one radical way. ਦੂਜਾ ਹੈਗਾ ਕਿ ਇੱਕ ਥੋੜ੍ਹਾ ਜਿਹਾ ਮੋਡੈਸਟ ਤਰੀਕਾ ਹੈਗਾ ਹੈ ਦੇਖੋ, ਪੰਜਾਬ ਦੇ ਤਾਂ ਤਿੰਨੇ ਦਰਿਆ, ਰਾਵੀ, ਸਤਲੁਜ, ਬਿਆਸ, ਜਿਹਤੇ ਪੰਜਾਬ ਦਾ ਪੂਰਾ ਮਾਲਕਾਨਾ ਹੱਕ ਹੈਗਾ ਹੈ। ਕਿਉਂਕਿ ਅੱਜ ਮੈਂ ਜਦੋਂ ਵੀ ਕੋਈ ਬੰਦਾ ਗੱਲ ਕਰਦਾ ਨਾ, ਕੋਈ ਲੀਡਰ ਗੱਲ ਕਰਦਾ, ਅਸੀਂ ਤੁਪਕਾ ਪਾਣੀ ਨਹੀਂ ਦੇਵਾਂਗੇ। 80 ਮਿਲੀਅਨ, 8 ਮਿਲੀਅਨ ਏਕੜ ਫੁੱਟ ਤਾਂ ਪਹਿਲਾਂ ਹੀ ਆ ਰਿਹਾ, 4 ਹਰਿਆਣੇ ਨੂੰ ਜਾ ਰਿਹਾ ਹੈਗਾ, 12-13 ਮਿਲੀਅਨ ਏਕੜ ਫੁੱਟ ਤਾਂ ਪਹਿਲਾਂ ਹੀ ਪਾਣੀ ਆ ਰਿਹਾ। ਕਿਹੜੇ ਤੁਪਕੇ ਦੀ ਗੱਲ ਕਰਦੇ ਆ ਆਪਾਂ? ਸੋ ਉਲਟਾ ਹੋਇਆ ਕੀ ਹੈ ਕਿ ਪੰਜਾਬ ਦੇ ਜਿਹੜਾ ਰਿਪੇਰੀਅਨ ਹੱਕ ਮਾਰ ਕੇ ਪੰਜਾਬ ਦੇ ਪਾਣੀ ਤਾਂ ਵੰਡ ਦਿੱਤੇ। ਯਮਨਾ ਹਰਿਆਣੇ ਵਾਸਤੇ ਰਿਪੇਰੀਅਨ ਹੈ, ਯਮਨਾ ਪੰਜਾਬ 'ਚ ਨਹੀਂ ਵੜਦੀ। ਨਾ ਸਤਲੁਜ, ਰਾਵੀ, ਬਿਆਸ ਹਰਿਆਣੇ 'ਚ ਵੜਦੇ, ਨਾ ਰਾਜਸਥਾਨ 'ਚ ਵੜਦੇ, ਇਵੇਂ ਯਮਨਾ ਪੰਜਾਬ 'ਚ ਨਹੀਂ ਵੜਦੀ, ਉਹ ਟੋਟਲ ਹਰਿਆਣੇ ਨੂੰ ਦਿੱਤੀ ਹੋਈ ਹੈ। ਪਰ ਮੇਰੀ ਪ੍ਰਪੋਜ਼ਲ ਹੈ ਇੱਕ ਬੜੀ vague idea, I don't subscribe to totally. ਮੇਰੇ ਨਾਲ ਕਿਸੇ ਦੋਸਤ ਨੇ ਗੱਲਬਾਤ ਕਰਦੇ ਮੈਨੂੰ ਕੋਈ ਕਿਹਾ ਹੈਗਾ ਕਿ ਕਹੋ ਆ ਜਾਓ ਜੀ, ਤੁਸੀਂ ਯਮਨਾ ਦਾ ਪਾਣੀ ਵੰਡ ਲਓ, ਪਾਣੀ ਸਾਰਾ ਇਕੱਠਾ ਕਰ ਲਓ, ਪਾਣੀ ਸਾਰਾ ਇਕੱਠਾ ਕਰ ਲਓ, ਯਮਨਾ ਦਾ ਵੀ ਕਰ ਲਓ, ਪੰਜਾਬ ਦਾ ਵੀ ਕਰ ਲਓ। ਯਮਨਾ ਕੋਲ 85 ਲੱਖ ਏਕੜ ਫੁੱਟ ਪਾਣੀ ਹੈ ਯਮਨਾ 'ਚ, 85 ਲੱਖ ਏਕੜ ਫੁੱਟ। ਨਹੀਂ, ਪਰ ਜੇ ਜੋ ਪੰਜਾਬ ਦਾ ਪੁਨਰਗਠਨ ਐਕਟ ਦਾ ਪੰਜਾਬ ਦੇ ਪਾਣੀ ਵੰਡਿਆ, ਤਾਂ ਉਸ ਪੁਨਰਗਠਨ ਐਕਟ ਵਿੱਚ ਹਰਿਆਣੇ ਦਾ ਪਾਣੀ ਵੀ ਪੰਜਾਬ ਨੂੰ ਮਿਲਣਾ ਚਾਹੀਦਾ ਨਾ, ਉਹ ਵੀ ਵੰਡਿਆ ਜਾਣਾ ਚਾਹੀਦਾ ਨਾ। ਜਿਹੜਾ ਰਾਜਸਥਾਨ ਨੂੰ ਪਾਣੀ ਜਾਂਦਾ ਹੈਗਾ ਹੈ, ਉਹਦਾ ਦਿਓ ਮੁਆਵਜ਼ਾ ਸਾਨੂੰ।